ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆਪ ਸਭ ਨੂੰ ਬੇਨਤੀ ਹੈ ਕਿ ਇਹ ਗਰੀਬ ਆਦਮੀ ਨੇ, ਰਾਤ ਇਹਨਾਂ ਤੇ ਸਵੇਰੇ ਤੜਕੇ 4 ਵਜੇ ਛੱਤ ਡਿੱਗ ਗਈ ਕਮਰੇ ਦੀ ਤੇ ਇਹ ਥੱਲੇ ਆ ਗਏ ਸੀ। ਇਹ ਬਹੁਤ ਔਖੇ ਕੱਢੇ ਆ ਜੀ। ਇਹ ਇਹਦੇ ਘਰ ਦੇ ਹਾਲਾਤ ਆ ਜੀ। ਦੇਖ ਲਓ ਜੀ, ਛੋਟੇ ਛੋਟੇ ਬੱਚੇ ਆ ਜੀ ਇਹਨਾਂ ਦੇ, ਦਿਹਾੜੀ ਦੱਪਾ ਕਰਦੇ ਆ ਜੀ। ਮੇਰਾ ਵੀਰ, ਸਭ ਨੂੰ ਬੇਨਤੀ ਹੈ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਵੀਡੀਓ। ਛੋਟੇ ਛੋਟੇ ਬੱਚੇ ਆ ਜੀ, ਇਹਨਾਂ ਦੇ ਵੀ ਸੱਟਾਂ ਲੱਗੀਆਂ, ਬਹੁਤ ਔਖੇ ਕੱਢੇ ਆ ਜੀ ਇਹ। ਇਹ ਦੇਖੋ ਜੀ, ਇਹਨਾਂ ਦੀ ਹਾਲਤ ਦੇਖੋ।
ਜੀ ਸਾਰਿਆਂ ਨੂੰ। ਮੈਂ ਗਰੀਬ ਬੰਦਾ ਆ, ਦਿਹਾੜੀ ਦੱਪਾ ਕਰਨ ਵਾਲਾ ਬੰਦਾ, ਤੇ ਰਾਤੀ ਸੁੱਤੇ ਪਏ ਛੱਤ ਡਿੱਗ ਗਈ ਹੈ। ਨਾ ਪਏ ਆਂਢੀ ਗੁਆਂਢੀ ਰਲਣ ਤੇ ਮੈਂ ਮਰ ਗਿਆ ਸੀ, ਸਾਰਾ ਪਰਿਵਾਰ ਥੱਲੇ ਆ ਗਿਆ ਜੀ। ਹੁਣ ਤੁਸੀਂ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤੇ ਮੇਰਾ ਭਲਾ ਕਰੋ ਜੀ।
ਨੰਬਰ ਲਿਖ ਲਓ ਜੀ ਇੱਥੇ, ਗੂਗਲ ਪੇ, ਫੋਨ ਪੇ ਸਾਰਾ ਚੱਲਦਾ ਹੈ ਜੀ ਇੱਥੇ, 6296478266। ਰਾਜਵੀਰ ਸਿੰਘ, ਪਿੰਡ ਮਾਛੀਆਂ ਕਲਾਂ, ਜ਼ਿਲ੍ਹਾ ਲੁਧਿਆਣਾ ਜੀ। ਪਾਣੀ ਵਾਲੀ ਟੈਂਕੀ ਕੋਲ ਜੀ ਘਰ।